ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਹੈਰਾਨ ਤੇ ਪਰੇਸ਼ਾਨ ਲੋਕਾਂ ਦੇ 11 ਫਰਵਰੀ ਨੂੰ ਸਾਨੂੰ ਕਈ ਫੋਨ ਆਏ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਕਿਸੇ ਵੀ ਥਾਣੇ ਦੇ ਵਿੱਚ ਨਾ ਕੋਈ ਜਨਾਬ SHO ਜੇ, ਨਾ ਕੋਈ ਦਫ਼ਤਰ ਦੇ ਵਿੱਚ DSP ਬੈਠਾ ਜੇ, ਨਾ ਹੀ ਕੋਈ SP ਤੇ SSP ਸਾਹਿਬ ਵੀ ਆਪਣੇ ਦਫ਼ਤਰ 'ਚ ਹੈ ਨਹੀਂ ਜੇ, ਤੇ ਫੋਰਸ ਵੀ ਬੜੀ ਘੱਟ ਨਜ਼ਰ ਆ ਰਹੀ ਹੈ। ਤਾਂ ਅਸੀਂ ਕਿਹਾ ਘਬਰਾਓ ਨਾ ਮਿੱਤਰੋ, ਘਬਰਾਓ ਨਾ। ਆਓ ਤੁਹਾਨੂੰ ਦੱਸਣੇ ਆ ਕਿ ਦਰਅਸਲ ਸਾਰੀ ਫੋਰਸ ਹੈ ਕਿੱਥੇ। ਲੁੱਟਾਂ ਖੋਹਾਂ, ਧਮਾਕੇ ਤੇ ਗੈਰ ਕਾਨੂੰਨੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਪਰਾਧੀਆਂ ਨੂੰ ਫੜਨ ਵਾਲੇ ਤੇ ਤੁਹਾਡੀ ਹਿਫਾਜ਼ਤ ਕਰਨ ਵਾਲੇ ਮੁਲਾਜ਼ਮਾਂ ਤੇ ਅਫਸਰਾਂ ਨੂੰ DIG ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਬਹੁਤ ਹੀ ਵੱਡਾ ਇੱਕ ਸਮਾਗਮ ਹੈ ਜਿੱਥੇ ਸਾਰੀ ਫੋਰਸ ਗਈ ਹੋਈ ਹੈ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ। SSP Batala Suhail Qasim Mir ਇਹਨਾਂ ਸ਼ਬਦਾਂ ਤੇ ਹੀ ਚੱਲਦੇ ਹੋਏ ਆਪਣੇ ਅਫਸਰਾਂ ਤੇ ਮੁਲਾਜ਼ਮਾਂ 'ਚ ਐਸਾ ਜਜ਼ਬਾ ਭਰ ਦਿੰਦੇ ਨੇ ਕਿ ਉਹਨਾਂ ਸ਼ਾਤਰ ਤੋਂ ਸ਼ਾਤਰ ਅਪਰਾਧੀ ਨੂੰ ਵੀ ਗੁਨਾਹਾਂ ਦੀਆਂ ਖੁੱਡਾਂ 'ਚੋਂ ਕੱਢ ਕੱਢ ਕੇ ਲਿਆ ਕੇ ਤੇ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਹੈ। ਜਦੋਂ ਸਾਰੇ ਅਫਸਰ ਤੇ ਮੁਲਾਜ਼ਮ ਕਪਤਾਨ ਨੂੰ ਇਮਾਨਦਾਰੀ ਨਾਲ ਮਿਹਨਤ ਕਰਦੇ ਹੋਏ ਵੇਖਦੇ ਨੇ ਤਾਂ ਫਿਰ ਕਪਤਾਨ ਦੀ ਸ਼ਾਬਾਸ਼ ਲਈ ਕੋਈ ਕਸਰ ਨਹੀਂ ਛੱਡਦੇ ਤੇ ਨਤੀਜੇ ਆ ਦੇਖ ਲਓ ਤੁਹਾਡੇ ਸਾਹਮਣੇ ਨੇ। SSP Suhail Qasim Mir ਦੀ ਰਹਿਨੁਮਾਈ 'ਚ ਪੁਲਿਸ ਲਾਈਨ ਬਟਾਲਾ 'ਚ ਪ੍ਰਭਾਵਸ਼ਾਲੀ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਪੰਜਾਬ ਪੁਲਿਸ ਦੇ ਅਸਮਾਨ ਤੇ ਧਰੂ ਤਾਰੇ ਵਾਂਗ ਚਮਕਣ ਵਾਲੇ ਨਿਡਰ ਤੇ ਜਾਂਬਾਜ਼ DIG border range Satinder Singh ਦਾ ਸਵਾਗਤ SSP Batala ਨੇ ਕੀਤਾ। ਉਪਰੰਤ ਸਲਾਮੀ ਦਿੱਤੀ ਗਈ ਤੇ ਸ਼ੁਰੂ ਹੋਇਆ ਸਨਮਾਨ ਸਮਾਰੋਹ। DSP ਤੇ SHO ਸਮੇਤ 14 ਪੁਲਿਸ ਕਰਮਚਾਰੀਆਂ ਨੂੰ DGP disc ਤੇ 205 ਪੁਲਿਸ ਕਰਮਚਾਰੀਆਂ ਨੂੰ 15 ਲੱਖ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। DSP Riputapan Singh, SHO Sukhraj Singh ਤੇ SHO Prabhjot Singh ਸਭ ਤੋਂ ਮਿਹਨਤੀ ਸਾਬਤ ਹੋਏ ਕਿਉਂਕਿ ਇਹਨਾਂ ਦਾ ਨਾਮ ਕਈ ਵਾਰ ਅਨਾਉਂਸ ਹੋਇਆ ਤੇ ਢੇਰ ਸਾਰੇ ਸਨਮਾਨ ਨੇ ਇਹਨਾਂ ਦਾ ਰੁਤਬਾ ਹੋਰ ਵਧਾ ਦਿੱਤਾ।
ਆਓ ਹੁਣ ਸੁਣਦੇ ਹਾਂ DIG Satinder Singh ਦਾ ਪੁਲਿਸ ਦੇ ਨਾਮ ਸੁਨੇਹਾ ਤੇ ਸਨਮਾਨਿਤ ਹੋਏ ਅਫਸਰਾਂ ਦੀ ਮਨ ਕੀ ਬਾਤ।
Batala Police ਵੱਲੋਂ SSP ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਪਿਛਲੇ ਸਮੇਂ ਵਿੱਚ ਚੰਗਾ ਕੰਮ ਕੀਤਾ ਗਿਆ, ਉਸ ਸੰਬੰਧ ਵਿੱਚ ਸਨਮਾਨ ਸਮਾਰੋਹ ਸੀਗਾ। ਆਨਰੇਬਲ DGP ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ, ਸਾਡੇ ਸਾਥੀ ਚੰਗਾ ਕੰਮ ਕਰਦੇ ਆ, ਉਹਨਾਂ ਲਈ ਡਿਸਕ ਰਿਕਮੈਂਡੇਸ਼ਨ, CC1 ਔਰ ਕੈਸ਼ ਰਿਵਾਰਡ ਰਿਕਮੈਂਡ ਕੀਤਾ ਜਾਂਦਾ ਹੈ। ਔਰ ਮਾਨਯੋਗ DGP ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ, ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਾਰੋਹ ਅੱਜ ਅਸੀਂ ਸਾਰਾ ਇਹਨਾਂ 'ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਵੰਡਿਆ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ 14 ਸਾਡੀਆਂ DGP ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ। CC1 ਸਾਡੇ 143 ਹੈ ਔਰ 163 ਸੌਰੀ, ਔਰ 15,11,000 ਰੁਪਇਆ ਕੈਸ਼ ਰਿਵਾਰਡ ਜੋ ਕਿ DGP ਸਾਹਿਬ ਵੱਲੋਂ ਦਿੱਤਾ ਗਿਆ ਸੀ, ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ। ਇਹ ਸਮਾਰੋਹ ਜਿਹੜਾ ਹੈ ਇਹ ਸਾਡੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਹੈ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ, ਆਪਣੇ ਪੰਜਾਬ ਲਈ ਇੱਦਾਂ ਹੀ ਤਨਦੇਹੀ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ। ਕਿਸੇ ਦੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ ਤੇ ਜਿੱਦਾਂ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ DGP ਸਾਹਿਬ ਵੱਲੋਂ ਇੰਨਾ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ। ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤਨਦੇਹੀ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ। ਸਾਡੇ ਹੋਰ ਵੀ ਜਿਹੜੇ ਜਵਾਨ ਆ, ਜਿੱਦਾਂ SSP ਸਾਹਿਬ ਨੇ ਦੱਸਿਆ ਕਿ ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ, ਸਾਰੇ ਕੰਮ ਕਰ ਰਹੇ ਆ, ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ। ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਾਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ 2 ਗੁਣਾ ਵੱਡਾ ਹੋਊਗਾ ਔਰ ਇਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ 2 ਗੁਣਾ ਹੋਊਗੀ।
ਮਾਨਯੋਗ DGP ਸਾਹਿਬ ਵੱਲੋਂ, ਮਾਨਯੋਗ SSP ਸਾਹਿਬ, ਮਾਨਯੋਗ DIG ਸਾਹਿਬ ਬਾਰਡਰ ਰੇਂਜ ਦੇ ਹੁਕਮਾਂ ਅਨੁਸਾਰ ਦੋ ਕਮੈਂਡੇਸ਼ਨ ਡਿਸਕ ਤੇ ਦੋ ਐਪਰੀਸੀਏਸ਼ਨ ਲੈਟਰ ਵਿਦ ਦੋ ਕੈਸ਼ ਰਿਵਾਰਡਸ ਮਿਲੇ ਨੇ ਵੱਖ-ਵੱਖ ਕੇਸਾਂ ਦੇ ਸਬੰਧ ਦੇ ਵਿੱਚ during my tenure as DSP detective ਤੇ DSP Dera Baba Nanak. ਇਹਦੇ ਵਿੱਚ ਸਮੁੱਚੀ CIA staff ਦੀ ਟੀਮ ਤੇ ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਵੱਖ-ਵੱਖ ਹੀਨੀਅਸ ਕ੍ਰਾਈਮਸ ਸੋਲਵ ਕੀਤੇ, ਜਿਨ੍ਹਾਂ ਦੀ ਬਦੌਲਤ ਮਾਨਯੋਗ DGP ਸਾਹਿਬ ਵੱਲੋਂ ਇਹ ਇਨਾਮ ਪ੍ਰਾਪਤ ਹੋਏ, ਮੈਨੂੰ ਵੀ ਪ੍ਰਾਪਤ ਹੋਏ, ਨਾਲ ਮੇਰੀ ਟੀਮ ਨੂੰ ਵੀ ਅਵਾਰਡ ਮਿਲੇ ਨੇ। ਅੱਜ ਇਹ ਜਿਹੜਾ ਅਵਾਰਡ ਮਿਲਿਆ, ਇਹਦੇ ਵਿੱਚ ਸਮੁੱਚੀ ਟੀਮ ਦਾ ਬਹੁਤ ਹੀ ਸਹਿਯੋਗ ਰਿਹਾ ਤੇ ਨਾਲ ਪਰਿਵਾਰ ਵੱਲੋਂ ਵੀ ਪੂਰਾ ਸਹਿਯੋਗ ਰਿਹਾ।
ਪਿਛਲੇ ਸਮੇਂ ਦੇ ਵਿੱਚ ਜਿੰਨੇ ਵੀ ਕੇਸਿਸ ਬਟਾਲਾ ਦੇ ਵਿੱਚ ਜਿੰਨੇ ਵੀ ਕ੍ਰਾਈਮ ਹੋਏ ਆ, ਉਹ ਸਾਡੀਆਂ ਟੀਮਸ ਵੱਲੋਂ, Batala Police ਵੱਲੋਂ ਟਰੇਸ ਕੀਤੀ ਗਈ ਤੇ ਉਹਦੇ ਵਿੱਚ ਮਾਨਯੋਗ DG ਸਾਹਿਬ ਵੱਲੋਂ ਤੇ DI ਸਾਹਿਬ ਵੱਲੋਂ, SSP ਸਾਹਿਬ ਵੱਲੋਂ ਸਾਨੂੰ ਰਿਵਾਰਡ ਦਿੱਤਾ ਗਿਆ। ਅਸੀਂ ਬਹੁਤ ਧੰਨਵਾਦੀ ਹਾਂ ਸਰ ਦੇ ਤੇ ਇਹਦੇ ਨਾਲ ਸਾਰੀ ਫੋਰਸ ਦੇ ਵਿੱਚ ਉਤਸ਼ਾਹ ਵੱਧਦਾ ਹੈ ਤੇ ਡੈਫੀਨੇਟਲੀ ਅੱਗੇ ਵੀ ਅਸੀਂ ਸਾਰੇ ਚੈਲੰਜਸ ਨੂੰ ਕਬੂਲ ਕਰਦੇ ਹਾਂ। ਫਿਊਚਰ 'ਚ ਵੀ ਕੋਈ ਕ੍ਰਾਈਮ ਹੋਏਗਾ ਤਾਂ ਅਸੀਂ ਡੈਡੀਕੇਸ਼ਨ ਦੇ ਨਾਲ ਉਹਨੂੰ ਸੋਲਵ ਕਰਾਂਗੇ।
ਮੈਂ ਬੜਾ ਥੈਂਕਫੁਲ ਹਾਂ ਆਪਣੇ ਰਿਸਪੈਕਟਡ DIG ਸਾਹਿਬ, ਆਪਣੇ SSP ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਮੋਟੀਵੇਸ਼ਨ ਵਾਸਤੇ ਫੋਰਸ ਦੀ ਸਾਨੂੰ ਇਨਾਮ ਦਿੱਤੇ ਹੈ। ਇਹ ਇਨਾਮ ਇੱਕ ਮੋਟੀਵੇਸ਼ਨ ਹੈ ਕਿ ਅਗਾਂਹ ਅਸੀਂ ਹੋਰ ਵੀ ਆਪਣੇ ਮਹਿਕਮੇ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਵੱਧ ਚੜ੍ਹ ਕੇ ਕੰਮ ਕਰੀਏ।